ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਰ ਸਿੰਘ, ਪਿੰਡ ਘਰਿਆਲਾ। ਅੱਜ ਅਸੀਂ ਬੰਨ੍ਹ ਦੇ ਉੱਤੇ 20 ਟਰਾਲੀਆਂ ਮਿੱਟੀ ਦੀਆਂ ਲੈ ਕੇ ਗਏ ਹਾਂ ਤੇ ਬਹੁਤ ਜ਼ਿਆਦਾ ਉੱਥੇ ਹਾਲਾਤ ਖਰਾਬ ਨੇ। ਜਿਹੜਾ ਥੱਲੇ ਜਿੰਨਾ ਵੀ ਬੰਨ੍ਹ ਆ, ਲੰਮਾ ਬੰਨ੍ਹ ਆ ਤੇ 20 ਦਿਨ ਹੋ ਗਏ ਤਕਰੀਬਨ ਪਾਣੀ ਲੱਗੇ ਨੂੰ ਨਾਲ। ਜਿਹੜੀ ਪਹਿਲੋਂ ਕਿਤੇ ਬੰਨ੍ਹ ਬਣਿਆ, ਉਦੋਂ ਥੱਲੇ ਰੇਤਾ ਰਿਸ ਰਿਸ ਕੇ ਤੇ ਥੱਲੇ ਢਿੱਗਾਂ ਡਿੱਗਦੀਆਂ ਨੇ। ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਰੇ ਲੋਕ ਹੱਲਾ ਮਾਰਨ ਤੇ ਆਪਣੀਆਂ ਟਰੈਕਟਰ ਟਰਾਲੀਆਂ ਦੇ ਉੱਤੇ ਮਿੱਟੀ ਲਿਜਾਣ ਤੇ ਬਾਕੀ ਜਿਹੜੇ ਉੱਦਾਂ ਨੇ ਉਹ ਤੋੜੇ ਇਕੱਠੇ ਕਰਕੇ ਤੋੜੇ ਲਿਜਾਣ, ਕਿਉਂਕਿ ਜਿਹੜਾ ਜਿੱਥੇ ਤੋੜਾ ਲੱਗ ਜਾਂਦਾ, ਉਹ ਜਗ੍ਹਾ ਖਲੋ ਜਾਂਦੀ ਆ ਤੇ ਜਿੱਥੇ ਲੱਗਦੀ ਆ ਉੱਤੇ ਆਪਾਂ ਸੁੱਟ ਦਿੰਦੇ ਆ, ਉਹ ਸਿੱਧੀ ਥੱਲੇ ਚਲੀ ਜਾਂਦੀ ਆ। ਇਸ ਕਰਕੇ ਮੈਂ ਸਾਰੇ ਆਪਣੇ ਵੀਰਾਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਸੁਣਦੇ ਨੇ, ਆਪਣੇ ਲੋਕ ਹੁੰਮ ਹੁਮਾ ਕੇ ਇਹ ਕਾਰਜ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ